ਵਾਲਮੀਕੀ ਸ਼ਕਤੀ ਅਮਰ ਰਹੇ। ਵਾਲਮੀਕੀ ਸ਼ਕਤੀ।
ਸੋ ਨਿਰਭੈ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਜੈ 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 ਭੀਮ। ਜੈ ਭੀਮ, ਜੈ ਭੀਮ। ਜੈ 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 ਭੀਮ। ਜੈ ਭੀਮ।
ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਤੁਸੀਂ ਇੱਥੇ ਲੁਧਿਆਣਾ ਡੀਸੀ ਕੰਪਲੈਕਸ ਪਹੁੰਚੇ ਹੋ, ਕੀ ਮਾਮਲਾ ਜੀ?
ਇਹ ਪਿਛਲੀ ਦਿਨੀਂ ਮੇਰੇ ਉੱਪਰ ਨਸ਼ੇ ਦੇ ਜਿਹੜੇ ਸੌਦਾਗਰ ਆ, ਨਸ਼ੇ ਨੂੰ ਵੇਚਦੇ ਆ, ਨਸ਼ਾ ਪੀਂਦੇ ਆ, ਚਿੱਟਾ ਪੀਂਦੇ ਆ, ਉਹਨਾਂ ਨੇ ਇੱਕਦਮ ਆ ਕੇ ਮੇਰੇ ਉੱਪਰ ਹਮਲਾ ਕੀਤਾ। ਜਦੋਂ ਮੇਰਾ ਵੱਡਾ ਭਰਾ, ਮੇਰੇ ਵੀਰ ਜਦੋਂ ਉਸ ਬਚਾਅ ਦੇ ਵਿੱਚ ਆਏ, ਜਿਨ੍ਹਾਂ ਦਾ ਨਾਮ ਸੂਰਜ ਚਨਾਲੀਆ ਵਾ, ਉਹਨਾਂ ਤੇ ਵੀ ਇਹਨਾਂ ਲੋਕਾਂ ਨੇ, ਇਹਨਾਂ ਦਰਿੰਦਿਆਂ ਨੇ ਬੜੇ ਬਰੂਟਲੀ ਉਹਨਾਂ ਦੇ ਸਿਰ ਦੇ ਉੱਤੇ ਵਾਰ ਕੀਤੇ, ਜਿਹਦੇ ਕਾਰਨ ਉਹ ਡੀਐਮਸੀ ਹਸਪਤਾਲ ਦੇ ਵਿੱਚ ਐਡਮਿਟ ਨੇ ਔਰ ਜੇਰੇ ਇਲਾਜ ਨੇ। ਔਰ ਅਸੀਂ ਲਗਾਤਾਰ ਡੇ 1 ਤੋਂ ਐਮਐਲਆਰ ਵੀ ਦਿੱਤੀ ਹੈ, ਦਰਖਾਸਤ ਵੀ ਦਿੱਤੀ ਹੈ, ਕਾਨੂੰਨ ਨੂੰ ਫੋਲੋ ਕਰ ਰਹੇ ਹਾਂ, ਲੋਅ ਦੇ ਹਿਸਾਬ ਨਾਲ ਚੱਲ ਰਹੇ ਹਾਂ, ਪਰ ਕਿਤੇ ਨਾ ਕਿਤੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਸਾਨੂੰ ਜਿਹੜੀ ਬਣਦੀ ਕਾਰਵਾਈ ਸਾਨੂੰ ਲੱਗ ਰਿਹਾ ਨਹੀਂ ਕਰ ਰਿਹਾ।
ਇਹ ਮਾਮਲਾ ਕਦੋਂ ਦਾ ਜੀ?
ਇਹ 17 ਜਨਵਰੀ ਦਾ ਮਾਮਲਾ ਹੈ ਜੀ, ਰਾਤੀ 10 ਵਜੇ ਦਾ।
ਤੁਸੀਂ ਮਤਲਬ ਵੀ ਇਸ ਤੋਂ ਪਿੱਛੇ ਜੇ ਤੁਹਾਡੇ ਲੋਕ ਧਰਨੇ ਦੀ ਕਾਲ ਵੀ ਸੀ ਤੇ ਹੁਣ ਉਹ ਧਰਨਾ ਲਗਾਇਆ ਗਿਆ ਹੈ ਕਿ ਨਹੀਂ?
ਜੀ, ਉਹ ਧਰਨਾ ਲਗਾਇਆ ਗਿਆ ਵਾ। ਉਹਦੇ ਵਿੱਚ ਸਾਨੂੰ ਸੀਪੀ ਸਾਹਿਬ ਨੇ, ਮਾਨਯੋਗ ਕਮਿਸ਼ਨਰ ਸਾਹਿਬ ਨੇ ਇਹ ਬੜੇ ਸਟ੍ਰਿਕਟਲੀ ਜਿਹੜਾ ਆਸ਼ਵਾਸਨ ਦਿੱਤਾ ਕਿ ਉਹ ਜਲਦੀ ਇਹਦੇ ਸਾਰੇ ਮਾਮਲੇ ਉੱਤੇ ਦੋਸ਼ੀਆਂ ਤੇ ਬਣਦੀ ਕਾਰਵਾਈ ਕਰੂਗੇ ਔਰ ਜਿਹੜੀ ਸਖਤ ਤੋਂ ਸਖਤ ਧਾਰਾਵਾਂ ਲਾ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਸੀਪੀ ਸਾਹਿਬ ਨੇ ਕਿਹਾ ਅਸੀਂ ਸੁੱਟਾਂਗੇ, ਤਾਂ ਜੋ ਲੁਧਿਆਣੇ ਦੇ ਵਿੱਚ ਜਿਹੜਾ ਨਸ਼ੇ ਨੂੰ ਨੱਥ ਪੈ ਸਕੇ ਔਰ ਨਸ਼ੇ ਦਾ ਜਿਹੜਾ ਕਾਰੋਬਾਰ ਬੰਦ ਹੋ ਸਕੇ। ਔਰ ਅੱਜ ਇਸ ਧਰਨੇ ਦੇ ਵਿੱਚ ਸਾਡੀ ਬਹੁਤ ਹੀ, ਮੈਂ ਸਮਝਦਾ, ਪੂਰੇ ਸਮਾਜ ਦੀ ਸ਼ਾਨ ਨਿਤਿਸ਼ ਭੀਮ ਜੀ, ਜਿਹੜੇ ਹਮੇਸ਼ਾ ਹੀ ਬਾਬਾ ਸਾਹਿਬ ਦੇ ਜਿਹੜੇ ਅਸਲ ਜਿਹੜੇ ਮੈਂ ਸਮਝਦਾ ਨਕਸ਼ੇ ਕਦਮ ਤੇ ਚੱਲਦੇ ਆ ਔਰ ਬਾਬਾ ਸਾਹਿਬ ਦੇ ਬੱਚਿਆਂ ਨੂੰ ਨਿਆਂ ਦਿਲਾਉਣ ਲਈ ਹਮੇਸ਼ਾ ਆਪਣੇ ਮੈਦਾਨ ਦੇ ਵਿੱਚ ਆਪਣੀ ਜਿਹੜੀ ਆਵਾਜ਼ ਆ ਬੁਲੰਦ ਕਰਦੇ ਆ ਔਰ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਚੱਲ ਕੇ ਅੱਜ ਮੈਨੂੰ ਨਿਆਂ ਦਿਵਾਉਣ ਦੇ ਲਈ ਅੱਜ ਉਹ ਪਹੁੰਚੇ ਆ, ਜਿੱਥੇ ਮੈਂ ਉੱਥੇ ਆਉਣ ਦਾ ਉਹਨਾਂ ਦਾ ਨਿੱਘਾ ਸਵਾਗਤ ਕਰਦਾ, ਧੰਨਵਾਦ ਕਰਦਾ ਔਰ ਇਹ ਆਸ ਕਰਦਾ ਕਿ ਭਵਿੱਖ ਦੇ ਵਿੱਚ ਵੀ ਅਸੀਂ ਇੱਦਾਂ ਹੀ ਇੱਕ ਦੂਜੇ ਨਾਲ ਮੋਢਾ ਨਾਲ ਮੋਢਾ ਲਾ ਕੇ ਏਕਤਾ ਨਾਲ ਲੜਾਈ ਲੜਾਂਗੇ, ਤਾਂ ਜੋ ਸਮਾਜ ਦੇ ਵਿੱਚ ਇਹੋ ਜਿਹੀਆਂ ਬੁਰਾਈਆਂ ਨੂੰ ਅਸੀਂ ਖਤਮ ਕਰ ਸਕੀਏ।
ਸਰ, ਜੇ ਅਗਰ ਜਿਹੜਾ ਆਸ਼ਵਾਸਨ ਦਿੱਤਾ ਗਿਆ ਜਦੋਂ ਟਾਈਮ ਦਾ, ਅਗਰ ਉਹ ਆਸ਼ਵਾਸਨ ਤੇ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਫਿਰ ਅਗਲਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਜੀ ਅਸੀਂ ਕੋਈ ਜਿਹੜਾ ਸੀਪੀ ਸਾਹਿਬ ਨੂੰ ਕਿਹਾ ਕਿ ਅਲਟੀਮੇਟ ਦਿੱਤਾ, ਜੇ ਨਹੀਂ ਕਾਰਵਾਈ ਹੁੰਦੀ ਤਾਂ ਸ਼ਹਿਰ ਦਾ ਮਾਹੌਲ ਖਰਾਬ ਹੋਊਗਾ, ਕੋਈ ਨਾ ਕੋਈ ਅਸੀਂ ਜਿਹੜਾ ਵੱਡਾ ਚੌਂਕ ਜਿਹੜਾ ਜਾਮ ਕਰਾਂਗੇ ਔਰ ਸਰਕਾਰ ਨੂੰ, ਜਿਹੜੀ ਸੁੱਤੀ ਪਈ ਸਰਕਾਰ ਨੂੰ ਦੱਸਾਂਗੇ ਵੀ ਜੇ ਸਮਾਜ ਦੇ ਵਿੱਚ ਮੋਤਬਰ ਬੰਦੇ, ਮੇਰੇ ਵਰਗੇ ਨੌਜਵਾਨ ਜਿਹੜੇ ਸਮਾਜ ਦੀ ਸੇਵਾ ਕਰਦੇ ਆ, ਸਮਾਜ ਨੂੰ ਨਿਆਂ ਦਵਾਉਂਦੇ ਆ, ਜਸਟਿਸ ਦਵਾਉਂਦੇ ਆ, ਜੇ ਉਹਨਾਂ ਨੂੰ ਹੀ ਨਹੀਂ ਨਿਆਂ ਮਿਲੂਗਾ, ਜਸਟਿਸ ਮਿਲੂਗਾ, ਤੇ ਆਮ ਲੋਕਾਂ ਨੂੰ, ਉਹ ਤਾਂ ਸਾਡੇ ਵੱਲ ਤੱਕ ਰਹੇ ਹੁੰਦੇ ਆ, ਉਹਨਾਂ ਨੂੰ ਨਿਆਂ ਕਿੱਦਾਂ ਮਿਲੂਗਾ?